ਸਤਿ ਸ੍ਰੀ ਅਕਾਲ, ਕਿੱਦਾਂ ਸੱਲੇ?
ਵਧੀਆ ਵਧੀਆ, ਠੀਕ ਠਾਕ ਆ, ਵਧੀਆ ਵਧੀਆ।
ਠੀਕ ਹੈ।
ਹੋਰ ਹੋਰ
ਕਿੰਨਾ ਟਾਈਮ ਹੋ ਗਿਆ ਸੱਲੇ ਨੂੰ ਆਏ ਨੂੰ ਇੱਥੇ?
ਇੱਥੇ ਤਾਂ ਹੁਣ ਨੌਵਾਂ ਸਾਲ ਚੱਲ ਪੈਣਾ, ਅੱਠ ਸਾਲ ਹੋ ਗਏ।
ਪਹਿਲਾਂ ਕਿੱਥੇ ਸੀ?
ਪਹਿਲਾਂ ਸੱਤ ਸਾਲ ਜਰਮਨ ਲਾਏ, ਇਹ ਹਾਂਗਕਾਂਗ ਤੇ ਚੈਕੋਸਲੋਵਾਕ ਦੀਆਂ ਪਹਾੜੀਆਂ ਦੋ ਮਹੀਨੇ ਘੁੰਮਦੇ ਰਹੇ।
ਹਾਂ। ਅੱਛਾ। ਹਾਂ।
ਇਟਲੀ ਹੋ ਗਏ ਸਤਾਰਾਂ ਅਠਾਰਾਂ ਸਾਲ, ਅਠਾਨਵੇਂ 'ਚ ਉੱਥੇ ਆਏ।
ਹਾਂ।
ਅੱਠ ਸਾਲ ਇੱਥੇ ਹੋ ਚੱਲੇ। ਛੱਲਾ ਹੁਣ ਕਿਆ ਕਰੇ ਛੱਲਾ ਹੁਣ ਛੱਲਾ ਭੈਣ ਦਾ ਜਾਂ ਸਾਰੀ ਵਾਰੀ ਕਹੂੰਗਾ, ਪੈਂਤੀ ਸਾਲ ਹੋ ਗਏ ਛੱਲੇ ਨੂੰ, ਉੱਨੀ ਸਾਲ ਦੋ ਮਹੀਨੇ ਦਾ ਸੀਗਾ ਜੇ ਛੱਲਾ, ਇਹ ਛੱਲਾ ਹੋ ਗਿਆ ਕੱਲਾ।
ਛੱਲਾ ਹੋ ਗਿਆ ਕੱਲਾ, ਭੈਣ ਚੋ ਛੱਲਾ ਇੱਥੇ ਮਿੱਟੀ ਚ ਰੁਲਿਆ ਫਿਰਦਾ, ਕਹਿੰਦਾ ਛੱਲਾ ਨਹੀਂ ਮੁੜਿਆ ਇੰਡੀਆ।
ਮਿੱਟੀ ਰੋਲਾ ਫਿਰ ਛੱਲਾ ਇੰਡੀਆ ਨਹੀਂ ਮੁੜਦਾ, ਛੱਲਾ ਕਿਆ ਕਰੇ।
ਛੱਲੇ ਨੇ ਸੁਆਹ ਮੁੜਨਾ, ਛੱਲੇ ਦੀਆਂ ਮਜਬੂਰੀਆਂ ਹੀ ਇੰਨੀਆਂ ਇੱਥੇ।
ਮਜਬੂਰੀਆਂ ਭੈਣ ਜੋ ਪਹਿਲਾਂ ਆਪ ਜਵਾਨ ਹੁੰਦੇ ਰਹੇ, ਫਿਰ ਨਿਆਣੇ ਜਵਾਨ ਕਰਦੇ, ਹੁਣ ਦੋਹਤੇ ਪੋਤੀਆਂ ਦੋਹਤੇ ਪੋਤੀਆਂ ਜਵਾਨ ਕਰਨਾ।
ਹਾਂ।
ਆਏ ਛੱਲਾ ਲੰਘ ਗਿਆ ਸਾਲਾ ਏਦਾਂ ਹੀ ਛੱਲਾ ਦਾ ਹੁਣ।
ਉਹ ਕਹਿੰਦੇ ਨਹੀਂ ਘਰ ਦੇ, ਕਹਿੰਦੇ ਨਹੀਂ ਛੱਲੇ ਨੂੰ ਘਰੇ ਬਹਿ ਜਾ ਵੀ ਰੈਸਟ ਕਰ, ਹੁਣ ਇੰਨੇ ਪੈਂਤੀ ਸਾਲ ਹੋ ਗਏ ਕੰਮ ਕਰਦੇ ਛੱਲਿਆ।
ਹੈਂ ਇੱਦਾਂ ਨਹੀਂ ਕਹਿੰਦੇ ਹੁੰਦੇ, ਉਹ ਇੱਦਾਂ ਨਹੀਂ ਕਹਿੰਦਾ ਕੋਈ ਵੀ ਘਰ ਬੈਠਾ।
ਹੈਂ?
ਕਹਿੰਦੇ ਕਹਿੰਦੇ ਬੁੜਾ ਆਦਮੀ ਆ, ਜਿੰਨਾ ਮਾੜਾ ਮੋਟਾ ਝਾੜੂ ਝੂੜੂ ਮਾਰੀ ਜਾਵੇ।
ਓਕੇ ਭਾਜੀ, thank you.
Okay okay bye.